ਮੈਂ ਕਲੱਬ ਦੇ ਮੈਂਬਰਾਂ ਨੂੰ ਜਿਹੜਾ ਹੈਗਾ ਧੰਨਵਾਦ ਕਰਨਾ ਚਾਹੁੰਦਾ। ਇਹ ਜਿਹੜਾ ਦੇਖੋ, ਜੱਸੀ ਜੀ ਕਹਿੰਦੇ ਕਹਿੰਦੇ ਕਲੱਬ ਨੂੰ ਪੈਸੇ ਦੇ ਦਿਓ। ਭਰਾਵਾ, ਮੈਂ ਇਹ ਸਾਰੇ ਪੱਚੀ ਲੱਖ ਰੁਪਇਆ ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਨੂੰ ਦੇ ਰਿਹਾ। ਇਹ ਪੱਚੀ ਲੱਖ ਰੁਪਇਆ ਜਿਹੜਾ ਉਹ ਤੁਹਾਡੇ ਕਲੱਬ ਨੂੰ ਮਿਲ ਰਿਹਾ। ਉਹਦੇ ਵਿੱਚੋਂ ਤੁਸੀਂ ਕਿੰਨੇ ਦੀਆਂ ਲਾਈਟਾਂ ਲਾਉਣੀਆਂ ਨੇ, ਕਿੰਨੇ ਦਾ ਹੋਰ ਕੰਮ ਕਰਨਾ ਹੈ, ਤੁਸੀਂ ਦੇਖਣਾਗਾ। ਉਹਦਾ ਐਸਟੀਮੇਟ ਤੁਸੀਂ ਤਿਆਰ ਕਰਨਾਗਾ। ਪੈਸੇ ਤੁਹਾਡੇ ਖਾਤੇ 'ਚ ਆ ਜਾਣਗੇ। ਅਗਲੇ ਦਸ ਪੰਦਰਾਂ ਦਿਨ 'ਚ ਪੈਸੇ ਭੇਜ ਦੂੰਗਾ, ਕਿਉਂਕਿ ਮੈਂ ਜਿੱਥੇ ਜਾਂਦਾ, ਜਿੰਨੇ ਪੈਸੇ ਅਨਾਉਂਸ ਕਰਦਾ, ਉਹ ਭੇਜਦੇ ਹੀ ਭੇਜਦਾ। ਇਹ ਨਹੀਂ ਹੈਗਾ ਕਿ ਐਲਾਨ ਕਰਕੇ ਚਲੇ ਗਿਆ। ਸੋ ਦੂਸਰਾ, ਮੇਰਾ ਆਪਦਾ ਬਚਪਨ ਇੱਥੇ ਬੀਤਿਆ ਗਿਆ, ਸੁਨੇਮ ਦਾ ਡੂੰਘੀ ਡੂੰਘਾ ਪਿਆਰ ਜਿਹੜਾ ਉਹ ਇਸ ਗਰਾਊਂਡ ਦੇ ਨਾਲ ਵੀ ਆ, ਇਸ ਇਲਾਕੇ ਦੇ ਨਾਲ ਵੀ ਆ, ਇਸ ਦੇ ਸਕੂਲਾਂ ਦੇ ਨਾਲ ਵੀ ਆ, ਲੋਕਾਂ ਦੇ ਨਾਲ ਵੀ ਆ। ਸੋ ਮੈਂ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਹੋਇਆ ਇਹ ਜਿਹੜੀ ਰਾਸ਼ੀ ਹੈ ਤੁਹਾਨੂੰ ਜਲਦੀ ਭੇਜੂਗਾ। ਉਹ ਤੁਹਾਡੇ ਚ ਆ ਕੇ ਬਹੁਤ ਵੱਡਾ
ਜੀ ਮੇਰੇ ਵੀਰੋ, ਸਾਡੇ ਵਾਲਾ ਤੋਂ ਲਿਖੀ ਜਾਂਦੇ ਆ। ਬਾਕੀ ਕਬੱਡੀ ਦੇ ਉੱਚ ਕੋਟੀ ਦੇ ਖਿਡਾਰੀ ਨੇ। ਅੱਜ ਰਾਜਨੀਤੀ ਦੇ ਇੱਕ ਵੱਡਾ ਨਾਂ ਹੈ। ਆਮ ਆਦਮੀ ਪਾਰਟੀ ਦੇ ਚੇਅਰਮੈਨ ਨੇ ਮਾਰਕੀਟ ਕਮੇਟੀ ਧੂਰੀ, ਇੰਚਾਰਜ ਨੇ ਮੇਰੇ ਵੀਰੋ ਧੂਰੀ ਦਫ਼ਤਰ ਦੇ, ਮੇਰੇ ਵੀਰੋ ਮੇਨ ਦਫ਼ਤਰ ਦੇ ਨੇ। ਲਈ ਤਰਸੇਮ ਸਿਆਂ ਔਰ ਰਾਜਵੰਤ ਗੁਲੀ ਮਾਣਾ ਨਾਲ ਵਧੀਆ। ਜਿਹੜੀ ਜਿੱਤੂਗਾ ਸੰਧੂਆ ਫਾਈਨਲ ਖੇਡੂ, ਜਿਹੜੀ ਆ ਕਹਿੰਦੇ ਗੁਰਦੀਪ ਆ ਮੇਰੇ ਵੀਰੋ, ਆਹ ਕਹਿੰਦੇ ਕਾਫੀ ਪੂਜਾ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਕਰਨ ਬਰਾਬਰ ਹੋ ਜਾਓ।
ਪਰਲੇ ਪਾਸੇ ਪੇਪਰ ਦੀ ਧਰਤੀ ਦਾ ਮੀਨਾ ਲੱਗਿਆ ਹੋਇਆ ਔਰ ਨਾਮ ਮੀਨਾ, ਪਰ ਸਿੰਘ ਕੁੰਡੀਆਂ ਦੇ
ਸਾਹਮਣੇ ਦੇਖੋ ਵੀਰੇ ਇੱਧਰ, ਜੱਸੀ ਵੀਰੇ।
ਨਾਮ ਮੀਨਾ ਤੇ ਸਿੰਘ ਕੁੰਡੀਆਂ ਦੇ ਨੰਬਰ ਐਸ ਵਕਤ ਜਾਫੀ।
ਇਹ ਮੀਣਾ ਤੇ ਖੇਪਰ ਵਾਲਾ ਟਰਾਈ ਕਰਦਾ, ਇਹਨੂੰ ਫਰੋੜ ਦੇ ਫੜਿਆ ਜਾਂਦਾ ਹੈ। ਇਹਨੇ ਬਾਹਰੋਂ ਉਹ ਸਾਹਮਣੇ ਕਬੱਡੀ ਪਾਉਂਦੇ ਨੇ ਸੰਧੂਆ ਡਾਂਡ ਪਿੰਡ ਵਾਲਾ ਤੇਰਾ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਨੰਬਰ ਸ਼ੇਰਾਂ ਦੇ ਵਿੱਚੋਂ ਆਹ ਕਾਲ ਹੈ। ਆਹ ਤੋਤੇ ਵਾਲਾ ਕਹਿੰਦਾ, ਸੰਧੂਆ ਤੇਰੇ ਕੋਲ ਟਾਈਮ ਬਗਾਊ। ਓਏ ਪਰ ਇਹ ਹਲੇ ਨਹੀਂ ਰੁਕਦਾ, ਹਲੇ ਨਹੀਂ ਰੁਕਦਾ। ਇਹਦਾ ਜਿਹੜੇ ਜ਼ੋਰ ਲਾਉਣ ਨਹੀਂ ਖੜਦਾ, ਪਰ ਦੂਜੇ ਪਾਸੇ ਕਾਲਾ ਹੈ। ਆਹ ਤੋਤੇ
ਤਜਰਬਾ ਬੋਲਦਾ ਹੈ। ਇਹ ਵੀਰ ਉਹਨਾਂ ਨੂੰ ਬੇਨਤੀ ਆ ਹੁਣ ਕਰ ਦਿੱਤੀਆਂ ਜਾਣ
ਨਵੀਂ ਲਾਲੀ ਬੜੀ ਉੜੂ ਕਰਦੀ ਜਵਾਨੀ ਸਾਗਰ ਅੱਗੇ ਵੱਲ ਵਧਦਾ ਹੋਇਆ। ਹੁਣ ਟੱਕਰ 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 ਟੱਕਰ, ਹੋ ਬੱਲੇ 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 ਬੱਲੇ, ਹੋ ਗਈ ਸਾ ਤੇ ਭੀੜੀ ਗਲੀ ਵਿੱਚ ਹੋ ਗਏ ਟੱਕਰੇ, ਫੜ ਕੇ ਬਾਹੋਂ ਫੜ ਕੇ ਭਾਜਾ ਤੇ ਮਿੱਤਰਾ ਹੋਰ ਟੱਕੂ ਤੇ ਤੱਕੂ।
ਕਰਤਾਰ ਕੰਬਾਈਨ ਤੋਂ ਸਰਦਾਰ, ਹੈਲੋ ਹੈਲੋ, ਕਰਤਾਰ ਕੰਬਾਈਨ ਤੋਂ ਸਰਦਾਰ ਨਿਰਮਲ ਸਿੰਘ ਜੀ ਅੱਜ ਸਾਡੇ ਦਰਮਿਆਨ ਪਹੁੰਚੇ ਨੇ ਅਤੇ ਅਮਨਦੀਪ ਸਿੰਘ ਲਵਲੀ, ਜਗਨਾਥ ਸਿੰਘ ਗਲੱਗੀ ਜੀ ਤੇ ਸਿਕੰਦਰ ਸਿੰਘ ਜੀ ਤੇ ਬਲਵੰਤ ਸਿੰਘ ਹਰਿਆਣਾ ਜੀ, ਪੱਤਰਕਾਰ ਸਪੋਕਸਮੈਨ ਤੋਂ ਰਾਹੁਲ ਖੁਰਾਨਾ ਜੀ, ਟੀਵੀ ਚੈਨਲ ਅਵਤਾਰ ਚੰਦ ਜੀ, ਰਣਧੀਰ ਸਿੰਘ ਜੀ, ਸੁਧੀਰ ਜੈਨ ਜੀ, ਰਮਨ ਭਾਟੀਆ ਜੀ, ਅਮਨ ਸਿੰਘ ਅਤੇ ਮਨਦੀਪ ਮਨਦੀਪ ਕੌਸ਼ਿਕ ਜੌਲੀ ਜੀ, ਪੱਤਰਕਾਰ ਭਾਈਚਾਰਕ ਰਣਧੀਰ ਸਿੰਘ ਜੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਮੋਦੀ ਜੀ ਵੀ ਸਾਡੇ ਦਰਮਿਆਨ ਪਹੁੰਚੇ ਨੇ, ਪੱਤਰਕਾਰ ਸਾਹਿਬਾਨ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਆਹ ਕਹਿੰਦੇ ਆ
ਜਿਹੜੀਆਂ ਪੰਜਾਬ 'ਚ ਬਹੁਤ ਵਧੀਆ ਕੰਮ ਕਰ ਰਹੀਆਂ ਨੇ, ਇਹਨਾਂ ਪਿਆ ਹੋਇਆ ਹੈ। ਚਾਰ ਜਾਫੀ ਤਿਆਰ ਡੀਏਵੀ ਕਲੱਬ ਬਠਿੰਡਾ ਦੇ ਮੇਰੇ ਮਿੱਤਰੋ। ਹੁਣ ਦੇਖਾਂਗੇ ਕਿਹੜਾ ਗੱਭਰੂ ਲਾਲ ਜੱਫਾ ਬੱਲੇ ਬੱਲੇ ਕਰਵਾਊ ਜਾਂ ਰੇਡਰ ਭੱਜੂ। ਇਹ ਗੱਲਾਂ ਸਮੇਂ ਦੀਆਂ ਪਈ ਹੋਈ ਹਮੀਦੀ ਵਾਲੇ। ਆਓ ਰਮਣੇ ਦੀ ਕਬੱਡੀ ਆ ਝਕਾਨੀ, ਇਦਾਂ ਦੀ ਝਕਾਨੀ ਬੋਲੀ ਉਹ ਫਿਰਦੇ ਬੱਲੇ ਪਲੇਅਰ ਆ ਕਰਦੇ ਆ ਜਿਵੇਂ ਮਾਰੂ ਕੇ ਲੱਗੇ ਤਿਆਰ ਸੰਧੂਆ।
ਆਓ ਕਹਿੰਦੇ ਨਿੱਕਾ ਵੀ ਇੱਕ ਪਾਸੇ ਲੱਗਿਆ ਹੋਇਆ ਹੈ। ਬੱਲੇ ਬੱਲੇ ਆ ਨਿੱਕਾ ਕਹਿੰਦੇ ਬਾਹਲੇ ਵਾਲਾ, ਪਰ ਨੰਬਰ ਜਿਹੜਾ ਰੇਡਰ ਦੇ ਖਾਤੇ ਦੇ ਵਿੱਚ ਹੈ। ਚਲੋ ਇਹ ਕਰਕੇ ਦਿੱਤੀ ਹੈ। ਉਹ ਬਜ਼ੁਰਗ ਬੈਠੇ ਨੇ ਸਾਡੀਆਂ ਸੱਥਾਂ ਦੇ ਬਾਬੇ, ਬਹੁਤ ਸਤਿਕਾਰ ਕਰਿਆ ਕਰੋ ਇਹਨਾਂ ਬਜ਼ੁਰਗਾਂ ਦਾ। ਜੇ ਬਾਪੂ ਮੰਜੇ ਤੇ ਬਿਮਾਰ ਪਿਆ ਹੋਵੇ, ਪੁੱਤ ਪੁੱਛਦੇ ਉਹ ਬਾਪੂ ਤੇਰਾ ਕੀ ਦੁਖਦਾ ਹੈ? ਅੱਧਾ ਬਾਪੂ ਦਾ ਤਾਂ ਠੀਕ ਹੋ ਜਾਂਦਾ ਹੈ। ਸਾਡੀਆਂ ਸੱਥਾਂ ਦੇ ਬਾਬੇ ਬੋਹੜ ਨੇ, ਇਹਨਾਂ ਦੀ ਬਦੌਲਤ ਆਪਾਂ ਇਹ ਧਰਤੀ ਤੇ ਆਏ ਆ।
ਜਸਵੀਰ ਸਿੰਘ ਸਰਪੰਚ ਹਰਿਆਣਾ ਖੁਰਦ ਜੀ, ਉਹਨਾਂ ਦਾ ਸਨਮਾਨ ਚੇਅਰਮੈਨ ਸਾਹਿਬ ਸਨਮਾਨ ਕਰਨਗੇ, ਆਪਣਾ ਸਨਮਾਨ ਲੈ ਲਓ ਜੀ। ਸਰਪੰਚ ਹਰਿਆਣਾ ਗੁਰਨਾਮ ਧਾਲੀਵਾਲ, ਸਤਨਾਮ ਮਹਿਲ, ਹਰਜਿੰਦਰ।
ਇਹ ਕਬੱਡੀ ਦਾ ਬੂਟਾ ਮਿਲੇ ਦੇ ਦਿਨੋਂ ਦਿਨ ਤਰੱਕੀ ਕਰ ਰਿਹਾ ਹੈ। ਹਰਜੀਤ ਹਰਮਨ ਭਰਾ ਸਾਡਾ, ਉਹਦਾ ਵੀ ਅੱਜ ਵੱਡਾ ਸਨਮਾਨ ਹੋਵੇਗਾ, ਉਹਨੇ ਵੀ ਪੁੱਜ ਜਾਣਾ ਹੈ। ਜੱਸੀ ਸੋਹੀਆਂ ਨੂੰ ਬਹੁਤ ਵੱਡੀ ਮੁਬਾਰਕਬਾਦ ਤੇ ਉਹਨਾਂ ਦੇ ਨਿੱਕੇ ਦੇ ਸੱਦੇ ਤੇ।
ਸਿੰਘ ਦੇਵਮਾਨ ਜੀ ਅਤੇ ਜੱਸੀ ਸੇਖੋਂ ਜੀ, ਮੈਂਬਰ ਪੰਜਾਬ ਰਾਜ ਫੂਡ ਕਮਿਸ਼ਨ ਪੰਜਾਬ ਤੇ ਰਾਜਵੰਤ ਸਿੰਘ ਘੁੱਲੀ ਜੀ, ਚੇਅਰਮੈਨ ਮਾਰਕੀਟ ਕਮੇਟੀ ਧੂਰੀ, ਸਮੇਂ ਵਿੱਚੋਂ।
ਵੀਡੀਓ ਇੰਗਲੈਂਡ ਰਹਿੰਦੇ ਆ ਕਬੱਡੀ ਪ੍ਰਮੋਟਰ ਕੁਲਵੰਤ ਸਿੰਘ ਜੀ ਸੰਘਾ, ਇੰਗਲੈਂਡ ਰਹਿੰਦੇ ਆ ਕਬੱਡੀ ਪ੍ਰਮੋਟਰ ਗੋਪੀ ਸਿੰਘ ਜੀ ਸਾਡੇ ਇੰਗਲੈਂਡ। ਹੈਲੋ,
ਬਹੁਤ ਬਹੁਤ ਧੰਨਵਾਦ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਬਹੁਤ ਲੰਬੇ ਸਮੇਂ ਤੋਂ ਸਿਆਸਤ ਦਾ ਹਿੱਸਾ ਬਣੇ ਹੋਏ ਔਰ ਬੜੀ ਮਿਹਨਤ ਕੀਤੀ ਹੈ ਵਕੀਲੀ ਦੇ ਖੇਤਰ ਵਿੱਚ ਉੱਚਾ ਕੀਤਾ।
ਸਾਡੇ ਆਰ ਸਰਦਾਰ ਦੇਵਮਾਨ ਜੀ ਵੀ ਉਹਨਾਂ ਦੇ ਨਾਲ ਆਏ ਹੈ, ਕਿਉਂਕਿ ਜਦੋਂ ਕਮੈਂਟਰੀ ਦੀ ਸ਼ੁਰੂਆਤ ਕੀਤੀ ਬਹੁਤ ਪਿਆਰ ਐਡਵੋਕੇਟ ਸਾਹਿਬਾਂ ਤੋਂ ਮਿਲਦਾ ਰਿਹਾ। ਅੱਜ ਵੱਡੇ ਰੁਤਬੇ ਨੇ, ਪੂਰੀ ਦੁਨੀਆ ਦੇ ਵਿੱਚ ਵੱਡਾ ਮਾਣ ਹੈ ਸਰਦਾਰ ਹਰਪਾਲ ਸਿੰਘ ਚੀਮਾ, ਮੇਰੇ ਵੀਰੋ, ਖਜ਼ਾਨਾ ਮੰਤਰੀ ਪੰਜਾਬ ਸਰਕਾਰ ਸਾਡੇ ਨਾਲ ਸਟੇਜ ਉੱਤੇ ਪੁੱਜੇ ਹੈ। ਅਸੀਂ ਦੇਖੋ ਜੀ
ਹੈਗਾ ਖੇਡ ਮੇਲਾ ਕਰਵਾਇਆ ਗਿਆ, ਉਹਦੇ 'ਚ ਸ਼ਿਰਕਤ ਕਰਨ ਦਾ ਮੌਕਾ ਮਿਲਿਆ ਗਾ। ਮੇਰੇ ਨਾਲ ਸਾਡੇ ਲੋਕਲ ਇੱਥੋਂ ਦੇ ਐਮ ਐਲ ਏ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਔਰ ਪੰਜਾਬ ਦੇ ਫੂਡ ਕਮਿਸ਼ਨ ਦੇ ਮੈਂਬਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਔਰ ਜੱਸੀ ਸੋਹੀਆ ਜੀ, ਸਰਦਾਰ ਰਾਜਵੰਤ ਸਿੰਘ ਘੁੱਲੀ ਜੀ, ਸਾਡੇ ਮੇਅਰ ਸਾਹਿਬ, ਸਾਰੇ ਸਾਥੀ ਜਿਹੜੇ ਆਏ ਨੇਗੇ, ਕਿਉਂਕਿ ਪੰਜਾਬ ਸਰਕਾਰ ਦਾ ਮਿਸ਼ਨ ਆ ਕਿ ਪੰਜਾਬ ਦੇ ਹਰ ਇੱਕ ਨੌਜਵਾਨ ਨੂੰ ਸਟੇਡੀਅਮ ਦੇ ਅੰਦਰ ਲੈ ਕੇ ਜਾਣਾਗਾ, ਪੰਜਾਬ ਦੇ ਹਰ ਇੱਕ ਬੱਚੇ ਨੂੰ ਖੇਡਣ ਲਾਉਣਾਗਾ।
ਸਾਡੇ ਖਜ਼ਾਨਾ ਮੰਤਰੀ ਪੰਜਾਬ ਸਰਕਾਰ ਐਡਵੋਕੇਟ ਸਰਦਾਰ ਹਰਪਾਲ ਸਿੰਘ ਜੀ ਚੀਮਾ ਉਹ ਸੰਧਵਾਂ ਪਹੁੰਚ ਨੇ। ਬੜੇ ਨੇਕ ਦਿਲ ਇਨਸਾਨ ਨੇ, ਹਾਰਾਂ ਦੇ ਨਾਲ ਉਹਨਾਂ ਦਾ ਸਵਾਗਤ ਕਰਕੇ ਸਟੇਜ ਵੱਲ ਲਿਆਂਦਾ ਜਾਂਦਾ। ਇਧਰੋਂ ਮੁਕਾਬਲਾ ਰਵੀ ਚਿੱਟਾ ਮਰਸੇ ਨਾਲ ਹੈ। ਆਹ ਕਮਾਲ ਹੋ ਗਈ ਆ ਮਿੱਤਰੋ, ਨਹੀਂ ਰੀਸਾਂ ਨੰਬਰ ਦਾ ਜਾਫੀ ਦਾ। ਲੈ ਵੀ ਗੁਰਜੀਤ ਸਿੰਘ ਸਰਪੰਚ, ਹਰਵਿੰਦਰ ਸਿੰਘ ਸਾਡੇ ਦਰਮਿਆਨ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਜੀ।
ਜਦੋਂ ਅਸੀਂ ਸਾਡੇ ਬੱਚਿਆਂ ਨੂੰ ਖੇਡਾਂ 'ਚ ਪਾਵਾਂਗੇ, ਖੇਡ ਦੇ ਮੈਦਾਨ 'ਚ ਲੈ ਕੇ ਜਾਵਾਂਗੇ, ਤਾਂ ਮੈਂ ਸਮਝਦਾ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਉਹ ਹੰਡਰਡ ਪਰਸੈਂਟ ਖਤਮ ਹੋਊਗਾ, ਕਿਉਂਕਿ ਖੇਡਣ ਦੇ ਨਾਲ ਮਨੁੱਖ ਨਸ਼ੇ ਵੱਲ ਨਹੀਂ ਵੱਧਦਾ ਹੈਗਾ।
ਹੈਲੋ, ਹਰੀਸ਼ ਇਕਬਾਲ ਸਿੰਘ ਜੀ ਮਝੈਲ ਐਡਵੋਕੇਟ ਸਾਹਿਬ ਉਹਨਾਂ ਵੱਲੋਂ ਆ ਮੈਚ ਜਿਹੜੀ ਟੀਮ ਜਿੱਤੂ ਇੱਕ ਹਜ਼ਾਰ ਤੇ ਜਿਹੜੀ ਫਾਈਨਲ ਤੇ ਜਿੱਤੂ ਉਹਨਾਂ ਨੂੰ ਵੀ ਇੱਕ ਹਜ਼ਾਰ ਦਿੱਤਾ ਜਾਊ।
ਹੁਣੇ ਹੀ ਸਭ ਤੋਂ ਵੱਡਾ ਬਜਟ ਜਿਹੜਾ ਇਸ ਸਾਲ ਦਾ ਸੀਗਾ, ਉਹਦੇ 'ਚ ਇੱਕ ਹਜ਼ਾਰ ਕਰੋੜ, ਇੱਕ ਹਜ਼ਾਰ ਕਰੋੜ ਰੁਪਇਆ ਸੀ ਖੇਡ ਸਟੇਡੀਅਮ ਬਣਾਉਣ ਲਈ ਰੱਖਿਆ, ਜਿਹਦੇ ਨਾਲ ਅੱਜ ਤਿੰਨ ਹਜ਼ਾਰ ਪੰਜਾਬ ਦੇ ਅੰਦਰ ਪਿੰਡਾਂ 'ਚ ਤਿੰਨ ਹਜ਼ਾਰ ਖੇਡ ਸਟੇਡੀਅਮ ਬਣ ਰਹੇ ਨੇ, ਢਾਈ ਸੌ ਤੋਂ ਉੱਪਰ ਖੇਡ ਨਰਸਰੀਆਂ ਬਣ ਰਹੀਆਂ ਨੇ।
ਵੀਰ ਤੇ ਸਿੰਘ ਜੀ ਮਝੈਲ ਵਕੀਲ ਸਾਹਿਬ ਇੱਧਰ ਸੋਨੂ ਢਿੱਲੋਂ ਤੇ ਲਾਡੀ ਭਰਾ ਸਾਡਾ, ਉਹਨਾਂ ਵੱਲੋਂ ਤਿੰਨ ਜੱਫਿਆਂ ਦਾ ਸੰਧੂਆ ਤਿੰਨ ਹਜ਼ਾਰ ਇਕੱਤੀ ਸੌ ਰੁਪਇਆ। ਇਕਵੰਜਾ ਸੌ ਕਹਿੰਦਾ, ਇਕਵੰਜਾ ਹਜ਼ਾਰ ਹੋਰ ਸੰਧੂਆ।
ਟੀਚਾ ਸਾਡਾ ਹਜ਼ਾਰ ਦਾ ਗਾ, ਪਰ ਲੇਕਿਨ ਇਸ ਸਾਲ ਢਾਈ ਸੌ ਤੋਂ ਉੱਪਰ ਬਣ ਚੁੱਕੀਆਂ ਨੇਗੀਆਂ।
ਇੱਕ ਲੱਗ ਗਿਆ ਕਿਹਦਾ? ਕਮਲ ਦਾ, ਤੇ ਇਹ ਤਿੰਨ ਜਿਹਦੇ ਹੁਣ ਤੋਂ ਹੁਣ ਤੋਂ ਦੁਬਾਰਾ ਦੇ ਲੱਗਣਗੇ।
ਸੋ ਖੇਡਾਂ ਵਤਨ ਪੰਜਾਬ ਦੀਆਂ, ਇਹੀ ਕਾਰਨ ਹੈ ਕਿ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਹ ਨੈਸ਼ਨਲ ਓਲੰਪਿਕਸ ਦੇ ਅੰਦਰ ਵੱਡੇ ਮੈਡਲ ਜਿੱਤ ਕੇ ਆਏ ਨੇ।
ਸਾਹਮਣੇ ਕਬੱਡੀ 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 ਕਬੱਡੀ।
ਹੁਣੇ ਹੀ ਸਾਡੀ ਕ੍ਰਿਕਟ ਦੀ ਜਿਹੜੀ ਕੁੜੀਆਂ ਦੀ ਟੀਮ ਆ, ਉਹ ਵੀ ਵਰਲਡ ਕੱਪ ਜਿਹੜਾ ਕ੍ਰਿਕਟ ਦਾ ਹੋਇਆ ਜਿੱਤ ਕੇ ਆਈ ਆ, ਉਹਨਾਂ ਨੂੰ ਵੀ ਮੁਬਾਰਕਾਂ।
ਤੇ ਨੰਬਰ ਜਿਹੜਾ ਆਓ ਮੇਰੇ ਵੀਰੋ ਗੁਰਜੀਤ ਆਪਣੀ ਟੀਮ ਲਈ ਜੋੜਦਾ ਹੋਇਆ। ਰਾਜੋ ਗੱਭਰੂ ਆ ਪੁਆਇੰਟ ਦੇ ਲਈ ਚੁੱਕ ਰਿਹਾ। ਆ ਜਾ ਗੱਭਰੂ, ਉਹ ਦੇਖ ਸਾਹਮਣੇ ਖੜੇ ਦਿਖ ਰਹੇ ਨੇ।
ਸੋ ਪੰਜਾਬ ਦੇ ਨੌਜਵਾਨਾਂ ਦੇ ਕਦਮ ਜਿਹੜੇ ਨੇਗੇ, ਉਹ ਹੁਣ ਖੇਡ ਸਟੇਡੀਅਮਾਂ ਵੱਲ ਜਾ ਰਹੇ ਨੇਗੇ, ਨਸ਼ਿਆਂ ਤੋਂ ਕੋਹਾਂ ਦੂਰ ਰਹੇ ਨੇ ਔਰ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾ ਹੈਗਾ।
ਕੋਈ ਤੇਰੇ ਚਿੱਟੇ ਕੰਨੀ ਝਾਕੀ ਜਾਂਦਾ, ਕੋਈ ਤੇਰੇ ਗੁੱਟ ਕੰਨੀ ਝਾਕੀ ਜਾਂਦਾ, ਕੋਈ ਕਹਿੰਦਾ ਮੈਂ ਲੱਤ ਫੜੂੰਗਾ, ਕੋਈ ਕਹਿੰਦਾ ਧੌਣ ਮਾਰ ਕੇ ਸੁੱਟੂਗਾ। ਹੁਣ ਦੇਖਾਂਗੇ
ਆਰਐਸਐਸ ਦੇ ਪੋਤੇ ਦਾ ਕਤਲ ਹੋ ਗਿਆ,
ਹੈਂ
ਇਹਨਾਂ ਆਪਾਂ ਲਈਏ ਛੁੱਪ ਲਈਏ, ਹੁਣ ਸਮਾਂ ਸੋਚ ਰਹੀਏ।
ਬੀਜੇ ਆਰਐਸਐਸ ਦੇ ਪੋਤੇ ਦਾ ਕਤਲ ਹੋਇਆ, ਬੀਜੇਪੀ ਕਹਿੰਦੀ ਵੀ ਲਾ ਐਂਡ ਆਰਡਰ ਤੇ ਪੰਜਾਬ ਸਰਕਾਰ ਫੇਲ ਆ।
ਸਾਹਮਣੇ ਮੁੰਡਾ ਕਬੱਡੀ ਪਾਉਣ ਦੇ ਲਈ ਅੱਗੇ ਵਧਦਾ ਹੋਇਆ, ਚਾਰ ਜਾਫੀ ਨੇ ਪਿਆਰੇ ਕਾਕੇ ਸਰਦਾਰ ਦੇ ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਸੰਜੂ ਗੁੱਜਰ ਹੈ, ਨੰਬਰ ਦਾ ਹੈਗਾ ਗਿਆਰਾਂ ਚੱਕ ਅੰਦਰ ਨੇ ਗਿਆਰਾਂ ਹਜ਼ਾਰ ਫੇਰ ਤੇ ਕਰੰਟ ਝੱਟ ਹੀ ਮਾਰਿਆ
ਦੇਖੋ, ਪੰਜਾਬ ਦਾ ਲਾ ਐਂਡ ਆਰਡਰ ਜਿਹੜਾ ਬਿਲਕੁਲ ਕੰਟਰੋਲ ਹੇਠ ਆ। ਇੱਕਾ ਦੁੱਕਾ ਜਿੱਥੇ ਵੀ ਘਟਨਾਵਾਂ ਹੁੰਦੀਆਂ ਨੇਗੀਆਂ, ਤੁਰੰਤ ਸਾਡੀ ਜਿਹੜੀ ਪੰਜਾਬ ਪੁਲਿਸ ਆ ਉਹ ਹਰਕਤ ਚ ਆ ਕੇ ਉਹਨਾਂ ਜਿਹੜੇ ਵੀ ਐਂਟੀ ਸੋਸ਼ਲ ਐਲੀਮੈਂਟਸ ਨੇਗੇ, ਉਹਨਾਂ ਦੇ ਖਿਲਾਫ ਜ਼ਬਰਦਸਤ ਐਕਸ਼ਨ ਕਰਦੀ ਆ।
ਵੀ ਉਹ ਜਿਹੜੇ ਅ, ਪ੍ਰਦਰਸ਼ਨ ਕਰ ਰਹੇ ਤੇ ਉਹਨਾਂ ਪਰਚਾ ਦਰਜ ਕੀਤਾ ਗਿਆ ਸਟੂਡੈਂਟਾਂ ਦੇ, ਕਿਸ ਤਰ੍ਹਾਂ ਦੇਖਦੇ ਹੋ?
ਖੇਡਣਾ ਨਹੀਂ। ਲਓ ਸਾਹਮਣੇ ਮੇਰੇ ਵੀਰੋ ਬੰਨਪੁਰੀਆ।
ਦੇਖੋ, ਕੇਂਦਰ ਸਰਕਾਰ ਪੰਜਾਬ ਦੇ ਹਰ ਇੱਕ ਵਿਅਕਤੀ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ।
ਦੋ ਮਿੰਟ ਲਈ ਬੰਦ ਕਰ ਦੋ ਦੋ ਮਿੰਟ ਲਈ ਮੰਤਰੀ ਸਾਹਿਬ ਉਧਰੋਂ ਕੋਈ ਬੋਲਿਆ ਨਹੀਂ, ਬਿਆਨ ਦੇ ਰਹੇ ਨੇ।
ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਨਾਲ ਨਫਰਤ ਕਰਦੀ ਆ।
ਠੀਕ ਹੈ ਜੋ ਸਾਹਮਣੇ ਪੁੱਤਰ ਨਾਲ ਹੋਣਗੇ ਕੋਈ ਨਾ।
ਚੰਡੀਗੜ੍ਹ ਦੀ ਸਾਡੀ ਪੰਜਾਬ ਦੀ ਯੂਨੀਵਰਸਿਟੀ ਖੋਹਣਾ ਚਾਹੁੰਦੀ ਆ। ਮੈਂ ਦੇਖ ਰਿਹਾ ਸੀ ਹੁਣੇ ਹੀ, ਪਹਿਲਾਂ ਜਿਹੜੀ ਪੁਰਾਣੀ ਸਰਕਾਰ ਸੀ ਉਹਨੇ ਲਿਖ ਕੇ ਭੇਜਿਆ ਸੀਗਾ ਕਿ ਸਾਨੂੰ ਕੋਈ ਲੋੜ ਨਹੀਂ ਹੈਗੀ। ਯਾਨੀ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ, ਉਹਨਾਂ ਨੇ ਲਿਖਿਆ ਸੀਗਾ ਕਿ ਇਹ ਯੂਨੀਵਰਸਿਟੀ ਜਿਹੜੀ ਕੇਂਦਰ ਲੈ ਲਵੇ ਤਾਂ ਪੰਜਾਬ ਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਪਰ ਲੇਕਿਨ ਅੱਜ ਪੰਜਾਬ ਦੇ ਅੰਦਰ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਨੇ। ਇਹ ਯੂਨੀਵਰਸਿਟੀ ਬਿਲਕੁਲ ਰੱਖਾਂਗੇ, ਬਿਲਕੁਲ ਨਹੀਂ ਜਾਣ ਦੇਵਾਂਗੇ। ਕੇਂਦਰ ਸਰਕਾਰ ਦੇ ਸਾਰੇ ਮਨਸੂਬੇ ਜਿਹੜੇ ਅਸੀਂ ਫੇਲ ਕਰਾਂਗੇ। ਸਮੁੱਚੇ ਪੰਜਾਬੀ ਜਿਹੜੇ ਨੇ ਉਹ ਇਕਮੁੱਠ ਨੇ, ਇਕਜੁੱਟ ਨੇ। ਇਹ ਲੜਾਈ ਸਾਡੀ ਕਾਮਨ ਆ, ਸਾਡੀ ਸਾਂਝੀ ਆ, ਸਾਰੇ ਪੰਜਾਬ ਦੀ ਡਟ ਕੇ ਲੜਾਂਗੇ ਔਰ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਰਹੂਗੀ।
ਇੰਨਾ ਪ੍ਰੋਟੈਸਟ ਹੋ ਰਿਹਾ, ਕੇਂਦਰ ਸਰਕਾਰ ਕਿਉਂ ਨਹੀਂ ਜਾਗ ਰਹੀ, ਕੀ ਕਾਰਨ?
ਕੇਂਦਰ ਸਰਕਾਰ ਨੂੰ ਇਸ ਤਰ੍ਹਾਂ ਲੱਗ ਰਿਹਾ ਹੰਕਾਰ ਹੋ ਗਿਆ ਹੰਕਾਰੀ ਹੋ ਚੁੱਕੇ ਨੇ ਦੇਸ਼ ਦਾ ਰਾਜਾ। ਜਦੋਂ ਦੇਸ਼ ਦਾ ਰਾਜਾ ਹੰਕਾਰੀ ਹੋ ਜਾਏ ਤਾਂ ਉਹ ਕਿਸੇ ਦੀ ਸੁਣਦਾ ਨਹੀਂ ਹੁੰਦਾ। ਸੋ ਉਹ ਕੰਮ ਜਿਹੜਾ ਮੋਦੀ ਸਾਹਿਬ ਨੇ ਫੜਿਆ ਹੋਇਆ ਹੈਗਾ, ਕਦੇ ਕਿਸੇ ਸਟੇਟ ਦੇ ਖਿਲਾਫ ਆਰਡਰ ਜਾਰੀ ਕਰਦਾ, ਕਦੇ ਕਿਸੇ ਸਟੇਟ ਦੇ ਖਿਲਾਫ ਆਰਡਰ ਕਰਦਾ, ਖਾਸ ਕਰਕੇ ਜਿਹੜੇ ਆਪੋਜੀਟ ਸਟੇਟ ਦੇ ਸਟੇਟ ਨੇਗੇ, ਉੱਥੇ ਲਗਾਤਾਰ ਉਹਨਾਂ ਸਟੇਟਾਂ ਦੇ ਹਮਲੇ ਬੋਲੇ ਜਾ ਰਹੇ ਨੇ। ਪਰ ਦੇਸ਼ ਹੌਲੀ ਹੌਲੀ ਇਕਜੁੱਟ ਹੋ ਰਿਹਾ, ਇਕਮੁੱਠ ਹੋ ਰਿਹਾ ਔਰ ਭਾਰਤੀ ਜਨਤਾ ਪਾਰਟੀ ਨੂੰ ਆਉਣ ਵਾਲੇ ਸਮੇਂ 'ਚ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਵੇਗਾ।
ਸੁਖਬੀਰ ਸੁਖਬੀਰ ਬਾਦਲ ਕਹਿ ਰਹੇ ਨੇ ਸਾਰੀ ਪਾਰਟੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ ਪੀਯੂ ਮਾਮਲੇ ਤੇ, ਕਿਸ ਤਰ੍ਹਾਂ ਵਾਚ ਕਰਦੇ ਹੋ?
ਸੁਖਬੀਰ ਸਿੰਘ ਬਾਦਲ ਜੀ ਦੇ ਪਿਤਾ, ਸਤਿਕਾਰਯੋਗ ਪਿਤਾ ਮਰਹੂਮ, ਜਿਹੜੇ ਇਸ ਦੁਨੀਆ 'ਚ ਨਹੀਂ ਰਹੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸੈਂਟਰ ਸਰਕਾਰ ਨੂੰ ਲਿਖ ਕੇ ਪੱਤਰ ਭੇਜਿਆ ਸੀਗਾ ਕਿ ਇਹ ਯੂਨੀਵਰਸਿਟੀ ਤੁਸੀਂ ਲੈ ਲਓ, ਅਸੀਂ ਇਸ ਯੂਨੀਵਰਸਿਟੀ ਨੂੰ ਨਹੀਂ ਰੱਖਣਾ ਚਾਹੁੰਦੇ। ਸੋ ਤਾਂ ਉਹਨਾਂ ਨੂੰ ਤਾਂ ਬੋਲਣ ਦਾ ਅਧਿਕਾਰ ਨਹੀਂ, ਕਿਉਂਕਿ ਹਮੇਸ਼ਾ ਹੀ ਉਹ ਕਦੇ ਪੰਜਾਬ ਨਾਲ ਨਹੀਂ ਖੜੇ, ਉਹ ਕੇਂਦਰ ਨਾਲ ਖੜਦੇ ਰਹੇ ਨੇ। ਅਸੀਂ ਆਮ ਆਦਮੀ ਪਾਰਟੀ ਜਿਹੜੀ ਆ, ਉਹ ਪੰਜਾਬ ਨਾਲ, ਪੰਜਾਬੀ ਦੇ ਨਾਲ ਡਟ ਕੇ ਖੜੀ ਹੈ।
ਸੱਤਵਾਂ ਨਾਭਾ ਕਬੱਡੀ ਕੱਪ ਐਨ ਆਰ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ, ਜਿਸ ਵਿੱਚ ਪੰਜਾਬ ਕਬੱਡੀ ਐਸੋਸੀਏਸ਼ਨ ਦੀਆਂ ਅੱਠ ਅੱਠ ਅਕੈਡਮੀਆਂ ਨੇ ਜਿਹੜਾ ਭਾਗ ਲਿਆ ਤੇ ਬਹੁਤ ਵੱਡੇ ਮੈਚ ਹੋ ਰਹੇ ਨੇ।
ਇਹਦਾ ਲੋਗੋ ਪਾਉਂਦਾ ਯਾਰ।
ਉਪਰੰਤ ਕਲਾਕਾਰਾਂ ਦਾ ਜਿਹੜਾ ਖੁੱਲ੍ਹਾ ਅਖਾੜਾ ਲੱਗ ਰਿਹਾ ਤੇ ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਸਾਡੇ ਪੰਜਾਬ ਦੇ ਵਿੱਤ ਤੇ ਯੋਜਨਾ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਅਤੇ ਪੰਚਾਇਤਾਂ ਦੇ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਪਹੁੰਚੇ ਨੇ।
ਓਏ ਆਹ ਕੀ
ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕੀ ਕੀ ਨਾਮ ਰੱਖੇ ਗਏ ਨੇ ਫਸਟ ਸੈਕਿੰਡ?
ਪਹਿਲਾ ਇਨਾਮ ਦੋ ਲੱਖ ਹੈ, ਦੂਜਾ ਡੇਢ ਲੱਖ ਹੈ, ਬਾਕੀ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਬੈਸਟ ਰੇਡਰ ਤੇ ਜਾਫੀ ਦਾ ਸਨਮਾਨ ਕਰ ਰਹੇ ਨੇ।
ਕਲਾਕਾਰ ਪ੍ਰੋਗਰਾਮ ਵੀ ਹੈ ਜੀ, ਸੱਭਿਆਚਾਰ।
ਹਾਂਜੀ, ਇਸ ਮੌਕੇ ਆਰਨਿਤ ਸੱਬਾ, ਹਰਜੀਤ ਹਰਮਨ, ਸਤਿੰਦਰ ਸੱਤੀ, ਜੈਲੀ, ਅਮਰਤਾ ਢਿੱਲੋਂ, ਕੁਲਵਿੰਦਰ ਸੋਹੀ ਤੇ ਐਸ ਕੌਰ ਜਿਹੜਾ ਦਰਸ਼ਕਾਂ ਮਨੋਰੰਜਨ ਕਰਨ ਲਈ ਪਹੁੰਚ ਰਹੇ ਨੇ।
ਪਹੁੰਚੋ ਜੀ।
ਸੱਤਵਾਂ ਕਬੱਡੀ ਕੱਪ ਆ ਜਿਹੜਾ ਨਾਭਾ 'ਚ ਸ਼ੁਰੂ ਹੋਇਆ।
ਅ, ਆਜ਼ਾਦ welfare and sports club registered Nabha ਵੱਲੋਂ ਜਿਹੜਾ ਜੀ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਸੱਤਵਾਂ ਅ, ਨਾਭਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਮੈਂ ਆਪਣੇ ਛੋਟੇ ਵੀਰ ਜੱਸੀ ਸੋਹੀਆਂ ਵਾਲਾ, ਜਿਹੜੇ ਚੇਅਰਮੈਨ ਨੇ ਫਾਊਂਡਰ ਟਰਸਟ ਨਾਭਾ ਦੇ, ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ ਕਿ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਦਾ ਆਯੋਜਨ ਕੀਤਾ, ਜਿੱਥੇ ਅੰਤਰਰਾਸ਼ਟਰੀ ਪੱਧਰ ਤੇ ਖਿਡਾਰੀ ਆ ਕੇ ਕਬੱਡੀ ਦੇ ਵਿੱਚ ਪ੍ਰਦਰਸ਼ਨ ਕਰਦੇ ਆ, ਇਸ ਇਲਾਕੇ ਦੇ ਸਾਰੇ ਲੋਕ ਉਹਦਾ ਆਨੰਦ ਲੈਂਦੇ ਨੇ ਔਰ ਨਾਲ ਦੀ ਨਾਲ ਸੱਭਿਆਚਾਰਕ ਪ੍ਰੋਗਰਾਮ ਦਾ ਵੀ ਆਯੋਜਨ ਕੀਤਾ ਜਾਂਦਾ ਹੈ। ਸੁਮੇਲ ਹੈ ਸਪੋਰਟਸ ਤੇ ਕਲਚਰ ਦਾ ਤੇ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਹਰੇਕ ਸਾਲ ਹੁੰਦਾ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਪੂਰੀ ਟੀਮ ਨੂੰ ਔਰ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਖੇਡਾਂ ਦੇ ਨਾਲ ਜੁੜੋ, ਆਪਣੇ ਸੱਭਿਆਚਾਰ ਦੇ ਨਾਲ ਜੁੜੋ ਔਰ ਨਸ਼ੇ ਤੋਂ ਮੁਕਤ ਰਹੋ, ਕਿਉਂਕਿ ਨਸ਼ਾ ਬਰਬਾਦੀ ਹੈ ਜੀ।
ਆਹ ਮੁੰਡਿਆਂ ਦੀ ਵੀ ਸਿਫਤ ਕਰਨੀ ਬਣਦੀ ਹੈ। ਇਹਦਾ ਮਨਪ੍ਰੀਤ ਨਾਮ ਆ ਮੇਰੇ ਮਿੱਤਰੋ, ਫਰਾਦ ਪਿੰਡ ਹੈ, ਜਿਹੜਾ ਹੁਣ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਅਵਨਾਸ਼ ਸਿੰਘ ਜੀ, ਇੱਕੋ ਮਿੰਟ ਆ।
ਹਾਂਜੀ, ਸਾਹਮਣੇ ਵੀਰੇ।
ਅੱਜ ਕਬੱਡੀ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੇ ਵਿੱਚ ਜੰਗ ਦੀ ਟੀਮ ਖੇਡਾਂ ਵਿੱਚ ਜਿੱਤ ਲਈ ਕਬੱਡੀ ਕਲੱਬ ਜੰਗ ਜੀ, ਇਹ ਬੋਲ ਬੋਲੇ ਗਏ। ਨੀਟੂ ਕੰਗ ਜੀ ਪਹੁੰਚੇ ਨੇ, ਧੰਨਵਾਦ ਆ। ਉਧਰੋਂ ਪੰਮਾ ਨਾਭਾ ਆਸਟ੍ਰੇਲੀਆ।
ਦੇ ਮੈਂਬਰ ਸਾਹਿਬਾਨ, ਸਮੂਹ ਮੈਂਬਰ ਅਤੇ ਚੇਅਰਮੈਨ ਸਰਦਾਰ ਹਰਪਾਲ ਸਿੰਘ ਚੀਮਾ ਜੀ, ਵਿੱਤ ਮੰਤਰੀ ਪੰਜਾਬ, ਉਹਨਾਂ ਦਾ ਸਨਮਾਨ ਕਰ ਰਹੇ ਨੇ ਕਲੱਬ ਦੇ ਪ੍ਰਧਾਨ ਜਸਵੀਰ ਸਿੰਘ ਜੱਸੀ ਸੋਹੀਆਂ ਵਾਲਾ ਜੀ।
ਜੱਸੀ ਬਾਈ, ਜੱਸੀ ਵੀਰੇ, ਇੱਧਰ ਦੇਖਿਓ ਸਾਹਮਣੇ ਜੀ ਸਾਰੇ। ਹੌਲੀ ਹੌਲੀ ਹੌਲੀ, ਪਿੱਛੋਂ ਕਿਹੜਾ ਆਇਆ ਇਹ?
ਗਲੀ ਵਾਲਾ।
ਕਿੱਥੇ?